ਡਾਕਟਰ ਸਾਹਿਬ, ਜਿਹੜੀ ਰਾਤ ਵਾਰਦਾਤ ਹੋਈ ਹੈ ਨਾਭੇ ਦੇ ਵਿੱਚ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਇਹਦਾ
ਇਹਦੇ 'ਚ ਇੱਕ ਲੜਕੀ ਸੀ ਜਿਹਦਾ ਨਾਮ ਅਨੂ ਹੈ, ਛੱਬੀ ਕੁ ਸਾਲ ਦੀ ਕੁੜੀ ਸੀਗੀ ਉਹ, ਤੇ ਉਹਦੇ ਅਹ, ਪਾ- ਪਾਪਾ ਦਾ ਨਾਮ ਹੈਗਾ ਸੁਰਜੀਤ ਰਾਮ, ਵਾਸੀ ਹੈਗੇ ਨੇ ਉਹ ਵਿਕਾਸ ਕਲੋਨੀ ਦੇ। ਉਹਨਾਂ ਨੂੰ ਪੁਲਿਸ ਵਾਲੇ ਬਰੋਡ ਡੈਡ ਲੈ ਕੇ ਆਏ ਸੀਗੇ ਤੇ ਉਹਨਾਂ ਦੇ ਫੇਸ ਤੇ ਬਹੁਤ ਜ਼ਿਆਦਾ ਇੰਜਰੀ ਸੀਗੀਆਂ, ਸਿਰ ਤੇ ਵੀ, ਫੇਸ ਤੇ ਵੀ, ਠੀਕ ਹੈ। ਲਗਭਗ ਮਰਡਰ ਦਾ ਕੁਝ ਪੁਲਿਸ ਵਾਲਿਆਂ ਦੇ ਅਕੋਰਡਿੰਗਲੀ ਇਹ ਕੇਸ ਬਣਦਾ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਪਤਾ ਲੱਗ ਜਾਊਗਾ ਵੀ ਕੀ ਦਿੱਕਤ।
ਪੋਸਟਮਾਰਟਮ ਸਰ ਕਦੋਂ ਤੱਕ?
ਪੋਸਟਮਾਰਟਮ ਪੁਲਿਸ ਵਾਲੇ ਪੇਪਰ ਤਿਆਰ ਕਰਕੇ ਲੈ ਕੇ ਆਉਣਗੇ ਅੱਜ, ਉਹਦੇ ਅਕੋਰਡਿੰਗਲੀ ਜਦੋਂ ਵੀ ਉਹ ਲੈ ਕੇ ਆਉਂਦੇ ਨੇ, ਉਹਦੇ ਤੋਂ ਬਾਅਦ ਪੋਸਟਮਾਰਟਮ ਹੋਊਗਾ।
ਕੋਈ ਸਰ ਇਹਦੇ ਵਿੱਚ ਇਹ ਤਾਂ ਨਹੀਂ ਹੈ ਵੀ ਕੋਈ ਰੇਪ ਕੇਸ ਹੋਵੇ ਜਾਂ ਕੁਛ ਐਸਾ?
ਪੁਲਿਸ ਵਾਲਿਆਂ ਨੇ ਹਲੇ ਕੋਈ ਵੀ ਡਿਟੇਲ ਨਹੀਂ ਦਿੱਤੀ, ਸਿਰਫ ਉਹ ਲੈਟਰ ਲੈ ਕੇ ਆਏ ਸੀ ਤੇ ਬਾਡੀ ਲੈ ਕੇ ਆਏ ਸੀਗੇ, ਹੋਰ ਇਸ ਤੋਂ ਜ਼ਿਆਦਾ ਕੋਈ ਡਿਟੇਲ ਨਹੀਂ ਲੈ ਕੇ। ਉਹ ਪੇਪਰਸ ਲੈ ਕੇ ਆਉਣਗੇ, ਪੇਪਰਸ ਆਈਡੀਆ ਲੱਗੂਗਾ ਵੀ ਕੀ ਹੋ ਸਕਦਾ।
ਬੋਡੀ ਦੇ ਨਾਲ ਕੋਈ ਫੈਮਿਲੀ ਮੈਂਬਰ ਕੋਈ?
ਕੋਈ ਫੈਮਿਲੀ ਮੈਂਬਰ ਨਹੀਂ ਆਇਆ ਬਾਡੀ ਦੇ ਨਾਲ। ਪੁਲ ਪੁਲਿਸ ਵਾਲੇ ਹੀ, ਦੋ ਪੁਲਿਸ ਮੁਲਾਜ਼ਮ ਆ ਕੇ ਰਾਤ ਨੂੰ ਡੈੱਡ ਬੋਡੀ ਲੈ ਕੇ ਆਏ ਸੀਗੇ ਤੇ ਉਹ ਪੁਲਿਸ ਵਾਲੇ ਮੋਰਚਰੀ ਸ਼ਿਫਟ ਕਰਾ ਕੇ ਉਸ ਤੋਂ ਬਾਅਦ ਵਾਪਸ ਚਲੇ ਗਏ। ਉਸ ਤੋਂ ਬਾਅਦ ਉਹਨਾਂ ਦਾ ਕੋਈ ਹਜੇ ਤੱਕ ਫੈਮਿਲੀ ਮੈਂਬਰ ਮਤਲਬ ਇੱਥੇ ਮੇਰੇ ਕੋਲ ਤਾਂ ਨਹੀਂ ਆਇਆ, ਉੱਧਰ ਆਇਆ ਹੋਵੇ ਉਹ ਅਲੱਗ ਗੱਲ ਹੈ।
ਲੜਕੀ ਹੈ ਜੀ, ਅ, ਅੰਨੂ ਨਾਮ ਹੈ ਇਹਦਾ, ਸੁਰਜੀਤ ਰਾਮ ਦੀ ਬੇਟੀ ਹੈ ਜੀ। ਇਹ ਇਹ ਵਿਕਾਸ ਕਲੋਨੀ ਵਿੱਚ ਰਹਿੰਦੀ ਹੈ, ਨਾਭਾ ਜੇਲ੍ਹ ਦੇ ਸਾਹਮਣੇ। ਤੇ ਇਹਦਾ ਇੱਕ ਮਦਰ ਆ, ਉਹਦਾ ਨਾਮ ਆ ਅਰੁਣਾ, ਉਹਦਾ ਕਿਸੇ ਲੜਕੇ ਨਾਲ ਅਫੇਅਰ ਸੀਗਾ ਤੇ ਲੜਕੀ ਮਾਂ ਨੂੰ ਮਾਂ ਨਾਲ ਵੀ ਇਤਰਾਜ਼ ਕਰਦੀ ਸੀ ਤੇ ਲੜਕੇ ਨਾਲ ਵੀ ਇਤਰਾਜ਼ ਕਰਦੀ ਸੀਗੀ। ਤੇ ਇਹਦੇ ਵਿੱਚ ਇਹਦੀ ਮਦਰ ਦੇ ਇਹਦੇ ਮਤਲਬ ਜਿਹੜਾ ਲਵਰ ਸੀਗਾ, ਉਹਨੇ ਰਲ ਕੇ ਦੋਨਾਂ ਨੇ ਤੇ ਲੜਕੀ ਦਾ ਕੱਲ ਈਵਨਿੰਗ ਦੇ ਵਿੱਚ ਮਰਡਰ ਕਰਤਾ।
ਕੋਈ ਗ੍ਰਿਫਤਾਰੀ ਹੋ ਚੁੱਕੀ ਹੁਣ ਤੱਕ?
ਅ, ਇਹਦੇ ਮਦਰ ਨੂੰ ਰਾਉਂਡ ਅਪ ਕਰ ਲਿਆ ਜੀ ਤੇ ਜਿਹੜੇ ਦੋ ਸੀਗੇ ਨਾਲ ਆਏ ਸੀਗੇ ਸਕੂਟੀ ਤੇ ਜਿਨ੍ਹਾਂ ਨੇ ਕੀਤਾ ਸੀਗਾ, ਤੇ ਉਹਨਾਂ ਨੂੰ ਰਾਉਂਡ ਅਪ ਕਰਕੇ ਛੇਤੀ ਅਸੀਂ ਕਰ ਲਾਂਗੇ ਗ੍ਰਿਫਤਾਰ।